ਇਹ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਉੱਪਰ ਰੇਡ ਰੇਡ ਕੀਤੀ ਜਾ ਰਹੀ ਹੈ ਜਾਂ ਇਹਨਾਂ ਨੂੰ ਫੜਿਆ ਜਾ ਰਿਹਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਦੇ ਹਿੱਸੇ ਲਾਈ ਆ। ਇਹ ਲੋਕ ਉਹ ਮੋਹਰੀ ਲੋਕਾਂ ਮੋਹਰਲੀ ਕਤਾਰ ਦੇ ਵਿੱਚ ਨੇ ਜਿਹੜੇ ਐਕਟਿਵਲੀ ਪਾਰਟਿਸਿਪੇਟ ਕਰਦੇ ਨੇ ਕਿ ਇਸ ਇਸ ਦੇਸ਼ ਦੇ ਵਿੱਚ ਤਾਨਾਸ਼ਾਹੀ ਨਹੀਂ ਚੱਲੇਗੀ, ਇੱਥੇ ਲੋਕਤੰਤਰ ਸਥਾਪਿਤ ਕਰਕੇ ਰਹਾਂਗੇ।
ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਸਾਡੇ ਗੁਆਂਢੀ
ਸਰਕਾਰ ਆਪਦੀ ਪੂਰੀ ਮਸ਼ੀਨਰੀ ਇਸ ਟਾਈਮ ਵਰਤ ਰਹੀ ਆ ਔਰ ਪੰਜਾਬ ਨੂੰ ਨਿਸ਼ਾਨੇ ਤੇ ਲੈ ਕੇ ਇਸ ਲਈ ਵੀ ਵਰਤ ਰਹੀ ਹੈ
ਲੈ ਕੇ ਜਾ ਚੁੱਕੇ ਨੇ ਤੇ ਇਹ ਸਾਰੀ ਸਾਡੇ ਲਈ ਅੱਜ ਇੱਕ ਬਹੁਤ
ਕਿ ਚੰਡੀਗੜ੍ਹ ਦੇ ਵਿੱਚ ਹੀ ਦੋ ਵਕੀਲਾਂ ਦੇ ਘਰਾਂ ਦੇ ਉੱਤੇ ਜਿਹੜੇ ਛਾਪੇ ਮਾਰੇ ਗਏ ਆ ਤੇ ਪੰਜਾਬ ਤੋਂ ਬਾਹਰ ਵੀ ਹੋਰ ਥਾਵਾਂ ਤੇ ਵੀ ਮਾਰੇ ਗਏ ਨੇ।
ਇਹ ਇੱਕ ਸੰਕੇਤ ਵੀ ਆ ਕਿ ਜਿਹੜੇ ਲੋਕ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਆ, ਵੀ ਅਸੀਂ ਉਹਨਾਂ ਨੂੰ NIA ਦੀਆਂ ਰੇਡਸ ਪਾ ਕੇ ਚਾਰ ਚਾਰ ਸਾਲ ਵਿਦਆਊਟ ਬੇਲ, ਵਿਦਆਊਟ ਪਲੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਾਂਗੇ। ਤਾਂ ਇੱਕ
ਕੇਂਦਰ ਸਰਕਾਰ ਹਾਏ ਹਾਏ।
ਤੁਸੀਂ ਕਿਸੇ ਨੂੰ ਕੋਈ ਮੌਕਾ ਦਿੱਤੇ ਬਿਨਾਂ ਉਹਦੇ ਆ ਕੇ ਧਮਕ ਪੈਂਦੇ ਹੋ ਤੇ ਮੁੜ ਕੇ ਉਹਦੀਆਂ ਗ੍ਰਿਫਤਾਰੀਆਂ ਪਾ ਦਿੰਦੇ ਹੋ, ਵੀ ਇਹ ਪੂਰੀ ਦੀ ਪੂਰਾ ਗੈਰ ਜਮਹੂਰੀ ਇੱਕ ਜਿਹੜਾ ਹੈਗਾ ਆ ਵਰਤਾਰਾ, ਗੈਰ ਜਮਹੂਰੀ ਇੱਕ ਸੰਸਥਾ।
ਜਮਹੂਰੀਆ ਜਿਹੜੇ ਅਧਿਕਾਰ ਸਭਾ ਦੇ ਆਗੂ ਨੇ, ਜਿਹੜੇ ਕਿ ਡੈਮੋਕ੍ਰੈਟਿਕ ਰਾਈਟ ਲਈ ਲੜਦੇ ਨੇ, ਜਿਹੜੇ ਕਿ ਵਕੀਲ ਨੇ, ਇਹਨਾਂ ਤੋਂ ਦੇਸ਼ ਨੂੰ ਕੀ ਖਤਰਾ ਕਿ NIA ਜਿਹੜੀ ਆ ਕਿ ਰੇਡ ਕਰਦੀ ਇਹਨਾਂ ਦੇ ਘਰਾਂ ਤੇ?
ਮਤਲਬ ਅਸਲ ਦੇ ਵਿੱਚ ਜੋ ਸਾਡੇ ਦੇਸ਼ ਦੀ ਹਾਲਤ ਆ, ਉਹ ਲਗਾਤਾਰ ਜੋ ਜਦ ਤੋਂ ਬੀਜੇਪੀ ਆਰਐਸਐਸ ਆਈ ਆ, ਲਗਾਤਾਰ ਦੇਸ਼ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਕਿ ਦੇਸ਼ ਦੇ ਜਿਹੜੇ ਰਿਸੋਰਸਸ ਨੇ ਉਹ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫੜਾਉਣੇ ਨੇ। ਤਾਂ ਉਹ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਪੂਰੇ ਦੇਸ਼ ਦੇ ਰਿਸੋਰਸਸ ਫੜਾਉਣ ਵਾਸਤੇ ਜਾਂ ਹੋਰ ਵੱਡਾ ਜਿਹੜਾ ਲੈਂਡਲੋਰਡ ਸੈਕਸ਼ਨ ਆ ਉਹਦੇ ਵਾ ਉਹਨੂੰ ਫੈਸਿਲਿਟੇਟ ਕਰਨ ਲਈ ਉਹਦੇ ਰੂਲ ਨੂੰ, ਤਾਂ ਉਹ ਸਟੇਟ ਸੈਂਟਰਲਾਈਜ਼ਡ ਚਾਹੀਦੀ ਆ। ਤਾਂ ਜਦੋਂ ਸੈਂਟਰਲਾਈਜ਼ਡ ਸਟੇਟ ਹੋ ਰਹੀ ਹੈ ਤਾਂ ਉਹਦੇ ਖਿਲਾਫ ਅਲੱਗ-ਅਲੱਗ ਆਵਾਜ਼ਾਂ ਵੀ ਉੱਠ ਰਹੀਆਂ, ਮਤਲਬ ਚਾਹੇ ਉਹ ਐਜੂਕੇਸ਼ਨ ਦੀ ਪ੍ਰਾਈਵੇਟਾਈਜੇਸ਼ਨ ਦੇ ਖਿਲਾਫ ਹੋਵੇ, ਚਾਹੇ ਉਹ ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਮਜ਼ਦੂਰਾਂ ਦੇ ਰਾਈਟ ਹੋਣ, ਚਾਹੇ ਸਾਡੇ ਬੇਸਿਕ ਜੋ ਰਾਈਟਸ ਨੇ, right freedom right to freedom to speech ਹੈ ਨਾ, ਇਹ ਸਾਰੇ ਰਾਈਟਸ ਨੇ, ਤਾਂ ਇਹਨਾਂ ਦਾ ਗਲਾ ਘੁੱਟਿਆ ਜਾ ਰਿਹਾ। ਤਾਂ ਇਹ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਉੱਪਰ ਰੇਡ ਰੇਡ ਕੀਤੀ ਜਾ ਰਹੀ ਹੈ ਜਾਂ ਇਹਨਾਂ ਨੂੰ ਫੜਿਆ ਜਾ ਰਿਹਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਦੇ ਹਿੱਸੇ ਲਾਈ ਆ। ਲੋਕਾਂ ਦੇ ਜਿੱਥੇ ਵੀ ਹੱਕ ਮਾਰੇ ਜਾਂਦੇ ਨੇ ਜਾਂ ਦੇਸ਼ ਨੂੰ ਧਰਮ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਾਂ ਦੇਸ਼ ਨੂੰ ਕਾਰਪੋਰੇਟ ਹੱਥਾਂ 'ਚ ਫੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਾਂ ਤਾਨਾਸ਼ਾਹੀ ਦਾ ਰਵੱਈਆ ਅਪਣਾਇਆ ਜਾਂਦਾ, ਤਾਂ ਇਹ ਲੋਕ ਉਹ ਮੋਹਰੀ ਲੋਕਾਂ ਮੋਹਰਲੀ ਕਤਾਰ ਦੇ ਵਿੱਚ ਨੇ ਜਿਹੜੇ ਐਕਟਿਵਲੀ ਪਾਰਟਿਸਿਪੇਟ ਕਰਦੇ ਨੇ ਕਿ ਇਸ ਇਸ ਦੇਸ਼ ਦੇ ਵਿੱਚ ਤਾਨਾਸ਼ਾਹੀ ਨਹੀਂ ਚੱਲੇਗੀ, ਇੱਥੇ ਲੋਕਤੰਤਰ ਸਥਾਪਿਤ ਕਰਕੇ ਰਹਾਂਗੇ। ਤਾਂ ਇਹ ਉਹ ਡੈਮੋਕ੍ਰੈਟਿਕ ਸਪੇਸ ਦੇ ਉੱਪਰ ਬਹੁਤ ਵੱਡਾ ਹਮਲਾ ਕਿ ਇਹ ਇੱਕ ਸੰਕੇਤ ਵੀ ਆ ਕਿ ਜਿਹੜੇ ਲੋਕ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਆ, ਵੀ ਅਸੀਂ ਉਹਨਾਂ ਨੂੰ NIA ਦੀਆਂ ਰੇਡਸ ਪਾ ਕੇ ਚਾਰ ਚਾਰ ਸਾਲ ਵਿਦਆਊਟ ਬੇਲ, ਵਿਦਆਊਟ ਪਲੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਾਂਗੇ। ਤਾਂ ਇੱਕ ਸੰਕੇਤ ਦੂਜੇ ਲੋਕਾਂ ਨੂੰ ਵੀ ਆ ਜਿਹੜੇ ਹਲੇ ਖੜ੍ਹੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਪਾਰਟਿਸਿਪੇਟ ਕਰੀਏ, ਕਿਵੇਂ ਕਰੀਏ, ਜਾਂ ਹਲੇ ਉਹ ਸਿੱਖ ਰਹੇ ਨੇ ਚੀਜ਼ਾਂ, ਤਾਂ ਇਹ ਉਹਨਾਂ ਲਈ ਸੰਕੇਤ ਆ ਕਿ ਤੁਸੀਂ ਚੁੱਪ ਕਰ ਜਾਓ, ਅਸੀਂ ਐਵੇਂ ਕਰਾਂਗੇ। ਲੇਕਿਨ ਲੋਕਾਂ ਨੇ, ਪੰਜਾਬ ਦਾ ਵੀ ਇਤਿਹਾਸ ਆ ਅਤੇ ਦੁਨੀਆ ਭਰ ਦੇ ਅਤੇ ਖਾਸ ਕਰਕੇ ਇੰਡੀਆ ਦੇ ਲੋਕਾਂ ਦੇ ਜਿਹੜੇ ਮਿਹਨਤਕਸ਼ ਲੋਕ ਨੇ, ਚਾਹੇ ਕਿਸਾਨ ਆ, ਮਜ਼ਦੂਰ ਆ, ਵਿਦਿਆਰਥੀ ਆ, ਉਹਨਾਂ ਨੇ ਅਲੱਗ-ਅਲੱਗ ਸਮਿਆਂ ਦੇ ਵਿੱਚ ਇਹ ਦਰਸਾਇਆ ਕਿ ਜਦੋਂ ਉਹ ਇਕੱਠੇ ਹੋ ਜਾਂਦੇ ਨੇ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ।
ਸਰ ਸਰਕਾਰਾਂ ਤਾਂ ਬੋਲਣ ਦੀ ਆਜ਼ਾਦੀ ਦਿੰਦੀਆਂ ਨੇ, ਫਿਰ ਜਿਹੜੇ ਲੋਕ ਬੋਲ ਰਹੇ ਆ, ਜਿਹੜੇ ਕਿ ਆਮ ਲੋਕਾਂ ਦੇ ਕੇਸ ਲੜਦੇ ਆ, ਕੋਈ ਪੱਤਰਕਾਰ ਆ, ਕੋਈ ਵਕੀਲ ਆ, ਕੋਈ ਕਿਸਾਨ ਆਗੂ ਆ, ਜਿਹੜੇ ਆਮ ਲੋਕਾਂ ਲਈ ਬੋਲਦੇ, ਉਹਨਾਂ ਦੀ ਬੋਲਣ ਦੀ ਆਜ਼ਾਦੀ ਦਾ ਹੱਕ ਕਿਉਂ ਖੋਹ ਰਹੀ ਹੈ ਸਰਕਾਰ, ਕੀ ਲੱਗਦਾ?
ਤੁਸੀਂ ਮਤਲਬ ਉਹੀ ਹੈ ਨਾ ਕਿ ਉਹਨਾਂ ਦੇ ਅਸਲ ਦੇ ਵਿੱਚ ਸਰਕਾਰ ਜਿਹੜੀ ਹੈਗੀ ਉਹ ਇੱਕ ਪਾਰਟਿਕੂਲਰ ਧਿਰ ਨੂੰ ਰਿਪਰੈਜ਼ੈਂਟ ਕਰਦੀ ਆ, ਤਾਂ ਉਹਨੇ ਦੇਸ਼ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣਾ, ਉਹਨੇ ਅਡਾਨੀ ਅੰਬਾਨੀ ਦੀ ਪੈਰੋਕਾਰੀ ਕਰਨੀ ਆ, ਉਹਨੇ ਇੱਥੇ ਦਾ ਵੱਡਾ ਧਨਾਢ ਜਿਹੜਾ ਵੱਡਾ ਲੈਂਡਲੋਰਡ ਸੈਕਸ਼ਨ ਆ ਉਹਦੀ ਪੈਰਵੀ ਕਰਨੀ ਆ, ਇੱਥੇ ਦਾ ਜਿਹੜਾ ਵੱਡਾ ਬਿਊਰੋਕਰੇਟਸ ਆ ਉਹਦੀ ਪੈਰਵੀ ਕਰਨੀ ਆ। ਤਾਂ ਉਹ ਜਦੋਂ ਇਹ ਸਾਰਾ ਕੁਝ ਜਿਹੜਾ ਲੋਕ ਖਾ ਰਹੇ ਨੇ ਮਲਾਈ, ਉਹਦੇ ਖਿਲਾਫ ਜਾਂ ਇਨਇਕੁਐਲਿਟੀ ਦੇ ਖਿਲਾਫ, ਐਕਸਪਲੋਇਟੇਸ਼ਨ ਦੇ ਖਿਲਾਫ ਜਦੋਂ ਲੋਕ ਆਵਾਜ਼ ਬੁਲੰਦ ਕਰਦੇ ਨੇ, ਤਾਂ ਉਹਨਾਂ ਨੂੰ ਅਲੱਗ-ਅਲੱਗ ਟੈਗ ਦੇ ਕੇ, ਮਾਓਇਸਟ ਕਹਿ ਕੇ ਜਾਂ ਉਹਨਾਂ ਨੂੰ ਐਂਟੀ ਨੈਸ਼ਨਲ ਕਹਿ ਕੇ ਹਮਲੇ ਕੀਤੇ ਜਾਂਦੇ ਨੇ। ਜਿੱਦਾਂ ਆਪਾਂ ਗੱਲ ਕਰੀਏ ਕਿ ਸਾਡੇ ਦੇਸ਼ ਦੇ ਵਿੱਚ ਰਿਸੋਰਸਸ ਬਹੁਤ ਨੇ, India is a very rich country with poor people, ਮਤਲਬ ਬਿਹਾਰ, ਝਾਰਖੰਡ, ਛੱਤੀਸਗੜ੍ਹ, ਮਿਨਰਲਸ ਬਹੁਤ ਨੇ। ਤਾਂ ਉੱਥੇ ਵੱਡੀਆਂ ਕੰਪਨੀਆਂ ਪੋਸਕੋ, ਵੈਂਡੇਟਾ ਹੈ ਨਾ, ਜਿੰਦਲ, ਏਸਰ, ਇਹ ਕੰਪਨੀਆਂ ਉੱਥੇ ਆਪਰੇਟ ਕਰ ਰਹੀਆਂ ਨੇ। ਕਿਉਂ? ਕਿਉਂਕਿ ਉੱਥੇ ਦੇ ਮਿਨਰਲਸ ਕੱਢ ਕੇ ਵੱਡੀ ਮਤਲਬ ਥਰੋਅਵੇ ਪ੍ਰਾਈਸਿਸ 'ਤੇ ਵੱਡੇ ਚਾਹੇ ਜਾਪਾਨ ਹੋਵੇ ਜਾਂ ਬਾਹਰਲੀਆਂ ਕਾਰਪੋਰੇਟ ਕੰਪਨੀਆਂ ਨੂੰ ਦੇਣੇ ਆ। ਉੱਥੇ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ 'ਤੇ ਮਤਲਬ ਡਿਸਪਲੇਸਮੈਂਟ ਵਿਦਆਊਟ ਕੰਪਨਸੇਸ਼ਨ ਕੀਤਾ ਜਾਂਦਾ। ਤਾਂ ਉਹ ਲੋਕ ਜਦੋਂ ਵਿਰੋਧ ਕਰਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ ਵਿੱਚ ਪਾਇਆ ਜਾਂਦਾ, ਤਾਂ ਕਿ ਜਿਹੜਾ ਵੀ ਆਵਾਜ਼ ਬੁਲੰਦ ਕਰਦਾ ਸ਼ਹਿਰਾਂ ਦੇ ਵਿੱਚ ਆਦੀਵਾਸੀਆਂ ਦੇ ਹੱਕਾਂ ਦੀ ਗੱਲ ਕਰਦਾ, ਐਜੂਕੇਸ਼ਨ ਦੇ ਪ੍ਰਾਈਵੇਟਾਈਜੇਸ਼ਨ ਦੀ ਗੱਲ ਕਰਦਾ, ਦੇਸ਼ ਦੀ ਫਿਰਕਾ ਪ੍ਰਸਤੀ ਦੇ ਉਲਟ ਉਹ ਸਟੈਂਡ ਲੈਂਦਾ, ਤਾਂ ਉਹ ਇਹ ਉਹ ਲੋਕ ਨੇ, ਮਤਲਬ ਵਕੀਲ ਨੇ, ਮੁਸਲਮਾਨਾਂ ਦੇ ਖਿਲਾਫ ਹਮਲੇ ਹੋ ਰਹੇ ਨੇ ਤਾਂ ਉੱਥੇ ਜਾ ਕੇ ਨਾਲ ਖੜ੍ਹਦੇ ਨੇ, ਉਹਨਾਂ ਦੇ ਫ੍ਰੀ ਕੇਸ ਲੜਦੇ ਨੇ। ਸਾਡੇ ਖਿਲਾਫ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਐਸ ਐਫ ਐਸ ਖਿਲਾਫ ਕੋਰਟ ਕੇਸ ਕੀਤਾ ਕਿ ਇਹ ਇਹਨਾਂ ਦਾ ਰਾਈਟ ਟੂ ਪ੍ਰੋਟੈਸਟ ਹੈ ਨਹੀਂ, ਵੀ ਵੀ ਸੀ ਆਫਿਸ ਪ੍ਰੋਟੈਸਟ ਨਹੀਂ ਕਰ ਸਕਦੇ। ਇਹੀ ਵਕੀਲ ਨੇ ਜਿਨ੍ਹਾਂ ਨੇ ਸਾਡਾ ਕੇਸ ਲੜਿਆ। ਤਾਂ ਇਹ ਲੋਕ ਹਮੇਸ਼ਾ ਲੋਕਾਂ ਦੇ ਹੱਕ ਦੇ ਵਿੱਚ ਓਪਨਲੀ ਆ ਕੇ ਖੜ੍ਹ ਜਾਂਦੇ ਨੇ। ਤਾਂ ਸਰਕਾਰ ਨੂੰ ਇਸ ਗੱਲ ਦੀ ਤਕਲੀਫ ਆ, ਸਰਕਾਰ ਨਹੀਂ ਚਾਹੁੰਦੀ ਕਿ ਸਰਕਾਰ ਦੇ ਉਲਟ ਕੋਈ ਮਾਹੌਲ ਬਣੇ, ਤਾਂ ਉਹਦੀ ਲੁੱਟ ਦੇ ਖਿਲਾਫ ਕੋਈ ਮਾਹੌਲ ਬਣੇ। ਪਰ ਲੋਕ ਬਹੁਤ ਤੰਗ ਨੇ, ਅਨਇੰਪਲੋਇਮੈਂਟ ਤੋਂ ਲੈ ਕੇ ਇਨਫਲੇਸ਼ਨ ਤੋਂ ਲੈ ਕੇ ਵਰਕਰਸ ਦੀਆਂ ਵੇਜਸ ਕਿੰਨੀਆਂ ਘੱਟ ਨੇ, ਹੈ ਨਾ, ਕੋਈ ਸੋਸ਼ਲ ਸਿਕਿਉਰਿਟੀ ਨਹੀਂ ਹੈਗੀ, ਕਿਸਾਨਾਂ ਨੂੰ ਐਮ ਐਸ ਪੀ ਨਹੀਂ ਪ੍ਰੋਪਰ ਮਿਲ ਰਿਹਾ, ਉਹ ਲਗਾਤਾਰ ਪਿਛਲੇ ਕਿੰਨੇ ਕਿੰਨੇ ਹੀ ਮਹੀਨਿਆਂ ਤੋਂ ਉਹ ਸ਼ੰਭੂ ਬਾਰਡਰ 'ਤੇ ਬੈਠੇ ਨੇ। ਤਾਂ ਉਹਨਾਂ ਦੀ ਮੰਗ ਨਹੀਂ ਸੁਣੀ ਜਾ ਰਹੀ, ਉਹਨਾਂ ਦੀਆਂ ਦਲੀਲਾਂ ਨਹੀਂ ਸੁਣੀਆਂ ਜਾ ਰਹੀਆਂ, ਉਹ ਪੀਸਫੁਲ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤੇ ਲੋਕ ਅਲੱਗ-ਅਲੱਗ ਫਾਰਮ ਦੇ ਵਿੱਚ ਇਹਦਾ ਵਿਰੋਧ ਕਰ ਰਹੇ ਨੇ। ਤੇ ਲੋਕਾਂ ਨੂੰ ਵੀ ਚਾਹੀਦਾ ਕਿ ਅਗਰ ਤੁਸੀਂ ਆਪਣੀ ਆਜ਼ਾਦੀ ਬਰਕਰਾਰ ਰੱਖਣਾ ਚਾਹੁੰਦੇ ਹੋ, ਆਪਣੇ ਡੈਮੋਕ੍ਰੈਟਿਕ ਰਾਈਟ ਜਿਹੜੇ ਬਚੇ ਖੁਚੇ ਹੈਗੇ ਨੇ ਅਗਰ ਉਹ ਬਚਾ ਕੇ ਰੱਖਣੇ ਆ, ਤਾਂ ਇਕਜੁੱਟ ਹੋਣਾ ਪਏਗਾ।
ਹੂੰ
ਇਕਜੁੱਟ ਹੋ ਕੇ ਹੀ ਇਸ ਤਾਨਾਸ਼ਾਹੀ ਸਰਕਾਰ ਨੂੰ ਬਦਲਿਆ ਜਾ ਸਕਦਾ। ਜਿਵੇਂ ਬੰਗਲਾਦੇਸ਼ ਦੇ ਵਿੱਚ ਇੱਕ ਸਾਡੇ ਕੋਲ ਸਾਹਮਣੇ ਐਗਜ਼ਾਮਪਲ ਆ ਕਿ ਬੰਗਲਾਦੇਸ਼ ਦੇ ਵਿੱਚ ਇੱਕ ਡਿਕਟੇਟਰ ਹਸੀਨਾ ਹੈ, ਸ਼ੇਖ ਹਸੀਨਾ, ਤੇ ਸ਼ੇਖ ਹਸੀਨਾ ਨੂੰ ਉੱਥੇ ਦੀ ਸਟੂਡੈਂਟ ਮੂਵਮੈਂਟ ਨੇ ਬਾਹਰ ਕੱਢ ਕੇ ਮਾਰਿਆ।
ਜੀ, ਸਟੂਡੈਂਟ ਮੂਵਮੈਂਟ ਨੇ।
ਹਾਲਾਂਕਿ ਉੱਥੇ ਕੋਈ ਗਰਾਊਂਡ 'ਤੇ ਤਬਦੀਲੀ ਆਈ ਹੈ ਇਹ ਨਹੀਂ ਹੈਗਾ, ਬਟ ਲੋਕਾਂ ਦੇ ਵਿੱਚ ਕਰੋਸ਼ ਹੈ, ਲੋਕ ਚੇਂਜ ਚਾਹੁੰਦੇ ਨੇ, ਰੈਡੀਕਲ ਚੇਂਜ ਚਾਹੁੰਦੇ ਨੇ। ਤਾਂ ਰੈਡੀਕਲ ਚੇਂਜ ਲੋਕਾਂ ਦੀ ਇਕੱਠ ਨਾਲ, ਮਜ਼ਦੂਰਾਂ ਦੀ ਅਗਵਾਈ ਦੇ ਵਿੱਚ ਹੀ ਆ ਸਕਦਾ। ਤਾਂ ਉਹ ਮੈਨੂੰ ਲੱਗਦਾ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਸਾਡੇ ਨਾਲ ਮਾਨਾ ਵੀ ਨੇ ਲਲਕਾਰ ਜਥੇਬੰਦੀ ਤੋਂ। ਬਾਈ ਜੀ, NIA ਰੇਡ ਕਰਦੀ ਆ ਪੰਜਾਬ ਦੇ ਵਿੱਚ, ਪਹਿਲੀ ਵਾਰੀ ਹੋ ਰਿਹਾ, ਕਿਸਾਨ ਆਗੂਆਂ ਦੇ ਘਰ ਵੀ ਰੇਡ ਆ। ਕਿੱਦਾਂ ਦੀ ਪਿਰਤ ਜਿਹੜੀ ਆ ਸਰਕਾਰ ਪਾਉਣਾ ਚਾਹੁੰਦੀ ਹੈ ਇਹਨਾਂ ਰੇਡ ਦੇ ਨਾਲ, ਲੋਕਾਂ ਦੇ ਮਨਾਂ ਵਿੱਚ ਡਰ ਪਾਉਣਾ ਚਾਹੁੰਦੀ ਹੈ?
ਦੇਖੋ, ਬਿਲਕੁਲ ਸਰਕਾਰ ਨੇ ਜਿੰਨੀਆਂ ਵੀ ਆਪਦੀਆਂ ਏਜੰਸੀਆਂ ਬਣਾਈਆਂ ਜਾਂ ਆਪਦੀ ਪੂਰੀ ਮਸ਼ੀਨਰੀ ਦੀ ਵਰਤੋਂ ਤਾਂ ਸਰਕਾਰ ਕਰੇਗੀ ਉਹਨਾਂ ਲੋਕਾਂ ਨੂੰ ਡਰਾਉਣ ਦੇ ਲਈ ਜਿਹੜੇ ਲੋਕ ਕੋਈ ਲੋਕ ਹੱਕਾਂ ਦੀ ਗੱਲ ਕਰਦੇ ਆ, ਹਨਾ। ਮਤਲਬ ਸਰਕਾਰ ਆਪਦੀ ਪੂਰੀ ਮਸ਼ੀਨਰੀ ਇਸ ਟਾਈਮ ਵਰਤ ਰਹੀ ਆ ਔਰ ਪੰਜਾਬ ਨੂੰ ਨਿਸ਼ਾਨੇ ਤੇ ਲੈ ਕੇ ਇਸ ਲਈ ਵੀ ਵਰਤ ਰਹੀ ਆ ਕਿਉਂਕਿ ਜਦੋਂ ਦੂਜੀ ਟਰਮ ਸੀ ਉਦੋਂ ਜਿਹੜਾ ਪੰਜਾਬ ਦੇ ਵਿੱਚੋਂ ਖੇਤੀ ਕਾਨੂੰਨਾਂ ਖਿਲਾਫ ਘੋਲ ਉੱਠਿਆ ਤੇ ਉਹਦੇ ਨੇ ਪਹਿਲੀ ਵਾਰੀ ਸੰਸਦ ਦੇ ਵਿੱਚ ਜਿਹੜੇ ਪਾਸ ਹੋਏ ਕਾਨੂੰਨ, ਮੋਦੀ ਸਰਕਾਰ ਵੱਲੋਂ ਲੋਕ ਵਿਰੋਧੀ ਕਾਨੂੰਨ ਪਾਸ ਕੀਤੇ, ਉਹਦੀ ਉਹਨੂੰ ਵਾਪਸ ਲੈਣ ਤੇ ਮਜਬੂਰ ਕੀਤਾ, ਉਹਦੀ ਪਿੱਠ ਲਵਾਈ, ਹਨਾ। ਮਤਲਬ ਇਸ ਗੱਲ ਦੀ ਇੱਕ ਕੌੜ ਵੀ ਹੈ ਉਹਨਾਂ ਨੂੰ ਵੀ ਇਹ ਸਾਰੇ ਜਿਨ੍ਹਾਂ ਨੇ ਮਤਲਬ ਸਾਡੇ ਖਿਲਾਫ ਐਡਾ ਅੰਦੋਲਨ ਛੇੜਿਆ ਵੀ ਉਹਨਾਂ ਲੋਕਾਂ ਨੂੰ ਅਸੀਂ ਡਰਾਈਏ ਜਾਂ ਉਹਨਾਂ ਨੂੰ ਸਬਕ ਸਿਖਾਈਏ। ਪਰ ਇਹ ਸ਼ਾਇਦ ਭੁੱਲ ਰਹੇ ਆ ਵੀ ਇਹ ਕੋਈ ਇੱਥੇ ਪਹਿਲੀ ਵਾਰ ਨਹੀਂ ਕਿ ਇਸ ਧਰਤੀ ਦੇ ਉੱਤੇ ਕੋਈ ਸਰਕਾਰਾਂ ਨੇ ਇਸ ਤਰ੍ਹਾਂ ਦਾ ਅੱਤਿਆਚਾਰ ਕਰਨ ਦੀ, ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਹੋਰ ਵੀ ਪਹਿਲਾਂ ਇਤਿਹਾਸ 'ਚ ਬਹੁਤ ਵਾਰੀ ਹੁੰਦਾ ਆਇਆ ਹੈਗਾ ਤੇ ਲੋਕਾਂ ਨੇ ਹਮੇਸ਼ਾ ਇਹਦਾ ਡਟਵਾਂ ਵਿਰੋਧ ਕੀਤਾ, ਡਟਵਾਂ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ। ਅੱਜ ਉਹਦਾ ਇੱਕ ਛੋਟਾ ਜਿਹਾ ਝਲਕਾਰਾ ਅਸੀਂ ਚੰਡੀਗੜ੍ਹ ਸੈਕਟਰ ਸਤਾਰਾਂ 'ਚ ਦੇਖ ਰਹੇ ਹਾਂ, ਕਿਉਂਕਿ ਚੰਡੀਗੜ੍ਹ ਦੇ ਵਿੱਚ ਹੀ ਦੋ ਵਕੀਲਾਂ ਦੇ ਘਰਾਂ ਦੇ ਉੱਤੇ ਜਿਹੜੇ ਛਾਪੇ ਮਾਰੇ ਗਏ ਆ ਤੇ ਪੰਜਾਬ ਤੋਂ ਬਾਹਰ ਵੀ ਹੋਰ ਥਾਵਾਂ ਤੇ ਵੀ ਮਾਰੇ ਗਏ ਨੇ। ਤਾਂ ਇਹਦੇ ਖਿਲਾਫ, ਕਿਉਂਕਿ ਇਹ ਜਿਹੜੀ ਪੂਰੀ NIA ਸੰਸਥਾ ਹੈ ਕਿ ਨਾ ਅਪੀਲ ਆ ਨਾ ਦਲੀਲ ਹੈ, ਤੁਸੀਂ ਕਿਸੇ ਨੂੰ ਕੋਈ ਮੌਕਾ ਦਿੱਤੇ ਬਿਨਾਂ ਉਹਦੇ ਆ ਕੇ ਧਮਕ ਪੈਂਦੇ ਹੋ ਤੇ ਮੁੜ ਕੇ ਉਹਦੀਆਂ ਗ੍ਰਿਫਤਾਰੀਆਂ ਪਾ ਦਿੰਦੇ ਹੋ, ਵੀ ਇਹ ਪੂਰੀ ਦੀ ਪੂਰਾ ਗੈਰ ਜਮਹੂਰੀ ਇੱਕ ਜਿਹੜਾ ਹੈਗਾ ਆ ਵਰਤਾਰਾ, ਗੈਰ ਜਮਹੂਰੀ ਇੱਕ ਸੰਸਥਾ ਆ ਜਿਹਦੇ ਉੱਤੇ ਅੱਜ ਰੋਕ ਲੱਗਣੀ ਚਾਹੀਦੀ ਆ। ਔਰ ਇਹੀ ਸੁਨੇਹਾ ਲੈ ਕੇ ਅੱਜ ਦਾ ਇਹ ਜਿਹੜਾ ਪ੍ਰੋਟੈਸਟ ਸਤਾਰਾਂ ਦੇ ਵਿੱਚ ਸਾਰੇ ਲੋਕਾਂ ਵੱਲੋਂ ਰੱਖਿਆ ਗਿਆ।
ਜੀ, ਇੱਕ ਜ਼ਰੂਰ ਦੱਸਿਓ ਜੇ ਕਿ ਸੈਂਟਰ ਗਵਰਨਮੈਂਟ ਦੀ ਆਪਾਂ ਕਾਫੀ ਗੱਲ ਕਰ ਲਈ, ਬਾਈ ਜੀ ਨੇ ਵੀ ਕੀਤੀ ਕਿ ਸੰਦੀਪ ਹੋਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਆਪਣਾ ਜਿਹੜਾ ਆਪਣਾ ਏਜੰਡਾ ਲੈ ਕੇ ਆ ਰਿਹਾ, NIA ਨੂੰ ਯੂਜ਼ ਕਰ ਰਿਹਾ। ਸਟੇਟ ਗਵਰਨਮੈਂਟ ਦੀ ਜੇਕਰ ਗੱਲ ਕਰ ਰਹੀਏ, ਭਗਵੰਤ ਮਾਨ, ਆਮ ਆਦਮੀ ਪਾਰਟੀ ਫੈਡਰਲਿਜ਼ਮ ਦੀ ਬਹੁਤ ਗੱਲ ਕਰਦੇ ਆ, ਉਹਨਾਂ ਨੇ ਕੀ ਸਟਾਂਸ ਲਿਆ ਲੱਗਦਾ ਤੁਹਾਨੂੰ, ਕੀ ਲੱਗਦਾ ਇਸ ਮਸਲੇ ਤੇ?
ਮਤਲਬ ਅੱਜ ਭਗਵੰਤ ਮਾਨ ਸਰਕਾਰ ਦਾ ਤਾਂ ਇੱਕ ਬਿਲਕੁਲ ਸ਼ਰਮਨਾਕ ਰਵੱਈਆ ਜਿਹੜਾ ਇੱਥੇ ਉਹ ਦੇਖਿਆ ਜਾ ਸਕਦਾ ਕਿ ਇੱਥੇ ਹੁਣ ਦੱਸ ਕੇ ਗਏ ਨੇ ਬੁਲਾਰੇ ਕਿ ਜਿਨ੍ਹਾਂ ਦੇ ਘਰੇ ਐਡਵੋਕੇਟ ਮਨਦੀਪ ਆ, ਉਹਨਾਂ ਦੇ ਘਰੇ ਰੇਡ ਪਈ ਆ, ਵੀ ਇਹਦੇ ਵਿੱਚ ਜਦੋਂ ਰੇਡ ਮਾਰਨ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਵੀ ਨਾਲ ਸਾਥ ਦੇਣ ਲਈ ਆ ਰਹੀ ਆ, ਹਨਾ। ਇਸ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ NIA ਜਿਹੜੀ ਹੈ ਇਹ ਦੋ ਹਜ਼ਾਰ ਅੱਠ ਦੇ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਬਣਾਈ ਗਈ ਸੀ, ਯਾਨੀ ਸਰਕਾਰ ਕਾਂਗਰਸ ਸਮੇਂ ਬਣਾਈ ਗਈ। ਸਭ ਤੋਂ ਵੱਧ ਇਹਦੀ ਵਰਤੋਂ ਹੁਣ ਮੋਦੀ ਸਰਕਾਰ ਪਿਛਲੇ ਕੁਝ ਸਾਲਾਂ ਤੋਂ ਕਰ ਰਹੀ ਹੈ ਵਿਰੋਧੀਆਂ ਨੂੰ ਦਬਾਉਣ ਦੇ ਲਈ, ਜਿਹੜੇ ਲੋਕਾਂ ਦੀ ਕੋਈ ਗੱਲ ਕਰਦੇ ਉਹਨਾਂ ਨੂੰ ਦਬਾਉਣ ਦੇ ਲਈ। ਤੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਆ ਉਹ ਆਮ ਆਦਮੀ ਪਾਰਟੀ ਦੇ ਸਾਥ ਤੇ ਸਹਿਯੋਗ ਦੇ ਨਾਲ ਇਹ ਚੀਜ਼ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਯਾਨੀ ਕਿ ਸਾਰਿਆਂ ਦੀ ਸਹਿਮਤੀ ਹੈ।
ਸਾਰਿਆਂ ਦੀ ਸਹਿਮਤੀ ਆ। ਜਿੱਥੋਂ ਤੱਕ ਸਵਾਲ ਲੋਕਾਂ ਦੇ ਲਈ ਲੜਨ ਵਾਲਿਆਂ ਦੀ ਗੱਲ ਹੈ, ਜਿੱਥੋਂ ਤੱਕ ਲੋਕਾਂ ਦੇ ਹੱਕਾਂ ਦੇ ਲਈ ਬੋਲਣ ਵਾਲਿਆਂ ਦੀ ਗੱਲ ਹੈ, ਉਹਨਾਂ ਧਿਰਾਂ ਖਿਲਾਫ, ਉਹਨਾਂ ਲੋਕਾਂ ਖਿਲਾਫ ਕਾਰਵਾਈ ਕਰਨ ਦੇ ਵਿੱਚ ਸਾਰੀਆਂ ਲੋਟੂ ਪਾਰਟੀਆਂ ਇੱਕੋ ਮੰਚ ਤੇ ਬੈਠੀਆਂ ਨੇ। ਅੰਦਰ ਖਾਤੇ ਆਪਦੇ ਇਹਨਾਂ ਦੇ ਜੋ ਵੀ ਉੱਨੀ ਇੱਕੀ ਮਤਭੇਦ ਹੋਣ, ਪਰ ਬੁਨਿਆਦੀ ਗੱਲ ਦੇ ਉੱਤੇ ਇਹ ਸਾਰੀਆਂ ਸਹਿਮਤ ਨੇ।
ਕੀ ਲੱਗਦਾ ਬਾਈ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਐਕਸ਼ਨ ਵੀ ਤੁਸੀਂ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕਰਨ ਬਾਰੇ ਸੋਚ ਰਹੇ ਹੋ?
ਮਤਲਬ ਉਹ ਤੇ ਬਗੈਰ ਕੋਈ ਚਾਰਾ ਨਹੀਂ ਹੈਗਾ, ਕਿਉਂਕਿ ਜੇ ਜਿਸ ਤਰੀਕੇ ਦਾ ਅਟੈਕ ਹੈ, ਮਤਲਬ ਕੋਆਰਡੀਨੇਟਡ ਅਟੈਕ ਹੈ, ਇਹ ਸਿਰਫ ਪੰਜਾਬ ਜਾਂ ਚੰਡੀਗੜ੍ਹ 'ਚ ਨਹੀਂ ਹੋਇਆ, ਇਹ ਨੌ ਸਟੇਟਾਂ ਦੇ ਵਿੱਚ ਇੱਕ ਪੂਰਾ ਮੋਡਿਊਲ ਬਣਾ ਕੇ NIA ਨੇ ਅਟੈਕ ਕੀਤਾ।
ਮਤਲਬ ਚਾਹੇ ਉਹ ਕਿਸਾਨ, ਦੇਖੋ ਇਹਦੇ ਵਿੱਚ ਕਿਸਾਨ ਲੀਡਰ ਵੀ ਨੇ, ਇਹਦੇ ਵਿੱਚ ਵਕੀਲ ਵੀ ਨੇ, ਮਤਲਬ ਇਹਦੇ ਵਿੱਚ ਸਟੂਡੈਂਟ ਵੀ ਨੇ। ਤਾਂ ਅਲੱਗ-ਅਲੱਗ ਜਗ੍ਹਾ ਦੇ ਵਿੱਚ ਅਲੱਗ-ਅਲੱਗ ਫੋਰਸ ਜਿਹੜੀਆਂ ਲਗਾਤਾਰ ਐਕਟਿਵ ਨੇ। ਉਹ ਕੋਈ ਕਿਸਾਨੀ ਧਰਨੇ ਧਰਨੇ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੈ, ਤੁਸੀਂ ਉਹਨੂੰ ਟਾਰਗੇਟ ਕਰ ਰਹੇ ਹੋ। ਤੁਸੀਂ ਸਟੂਡੈਂਟ ਐਕਟਿਵ ਹੈ, ਉਹਨੂੰ ਟਾਰਗੇਟ ਕਰ ਰਹੇ ਹੋ। ਤਾਂ ਉਹ ਇੱਕ ਕੈਲੀਬ੍ਰੇਟਡ ਡਿਜ਼ਾਈਨ ਹੈ ਸਟੇਟ ਦਾ ਕਿ ਜਿਹੜੀ ਵਿਰੋਧ ਦੀ ਆਵਾਜ਼ ਆ, ਇਹਦੇ ਉੱਪਰ ਬਹੁਤ ਜ਼ੋਰ ਦਾ ਹਮਲਾ ਕਰੋ, ਤਾਂ ਕਿ ਜਿਹੜੇ ਆਸ-ਪਾਸ ਵਾਲੇ ਜਿਹੜੇ ਪੈਰੀਫਰੀ ਤੇ ਖੜੇ ਨੇ ਵੀ ਹਾਂ ਅਸੀਂ ਵੀ ਵਿਰੋਧ ਦੀ ਆਵਾਜ਼ ਚੱਕਣ ਦੇ ਵਿੱਚ ਕੁੱਦਣਾ, ਉਹਨਾਂ ਨੂੰ ਵੀ ਮੈਸੇਜ ਆ ਕਿ ਤੁਸੀਂ ਚੁੱਪ ਕਰ ਜਾਓ।
ਤਾਂ ਹੀ ਇੱਥੇ ਤਖਤੀਆਂ ਵੀ ਨੇ ਕਿ ਸਟਾਪ ਟੈਰਰਾਈਜ਼ਿੰਗ ਪੰਜਾਬ, ਟੈਰਰਾਈਜ਼ ਕੀਤਾ ਜਾ ਰਿਹਾ।
ਬਿਲਕੁਲ, ਮਤਲਬ ਇਹ ਇਕੱਲੇ ਪੰਜਾਬ ਦਾ ਮਸਲਾ ਨਹੀਂ ਹੈਗਾ। ਪੰਜਾਬ ਦੇ ਵਿੱਚ ਤਾਂ ਪੰਜਾਬ ਨੂੰ ਤਾਂ ਸਤਾਉਣ ਦਾ ਹਮੇਸ਼ਾ ਤੋਂ ਇਤਿਹਾਸ ਰਿਹਾ, ਲੇਕਿਨ ਪੰਜਾਬ ਤੋਂ ਬਾਹਰ ਵੀ ਮਤਲਬ ਤੁਸੀਂ ਆਦੀਵਾਸੀ ਏਰੀਆ ਦੇ ਵਿੱਚ ਦੇਖੋ, ਆਦੀਵਾਸੀ ਏਰੀਆ ਦੇ ਵਿੱਚ ਜਲ ਜੰਗਲ ਜ਼ਮੀਨ ਦੀ ਲੜਾਈ ਜਿਹੜੇ ਲੋਕ ਲੜ ਰਹੇ ਨੇ, ਵਿਸਥਾਪਨ ਦੇ ਉਲਟ ਲੜ ਰਹੇ ਨੇ ਜਾਂ ਇਸ ਸਮਾਜ ਨੂੰ ਇੱਕ ਬਿਹਤਰ ਖੁਸ਼ਨੁਮਾ ਸਮਾਜ ਬਣਾਉਣਾ ਚਾਹੁੰਦੇ ਨੇ ਜਿਹਦੇ 'ਚ ਲੁੱਟ ਰਹਿਤ ਸਮਾਜ ਹੋਵੇ, ਤਾਂ ਉਹਨਾਂ ਲੋਕਾਂ ਦੇ ਉੱਪਰ ਆਪਰੇਸ਼ਨ ਪ੍ਰਹਾਰ। ਆਪਰੇਸ਼ਨ ਪ੍ਰਹਾਰ ਕੀ ਆ? ਮਤਲਬ ਉੱਥੇ ਦੇ ਪ੍ਰੋਪਰ ਇੱਕ ਫੋਰਸ ਲੱਗੀ ਹੋਈ ਆ, ਮਤਲਬ ਉੱਥੇ ਸੈਂਟਰਲ ਫੋਰਸਸ ਨੇ, ਉਹ ਸੈਂਟਰਲ ਫੋਰਸਸ ਉੱਥੇ ਦੇ ਜਿਹੜੇ ਆਦੀਵਾਸੀ ਲੜ ਰਹੇ ਨੇ ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਆ। ਉੱਥੇ ਬਹੁਤ ਸਾਰੇ ਆਦੀਵਾਸੀਆਂ ਦੇ ਰੋਜ਼ ਫੇਕ ਐਨਕਾਊਂਟਰ ਦੀ ਗੱਲਾਂ ਆ ਰਹੀਆਂ ਨੇ। ਆਪਰੇਸ਼ਨ ਪ੍ਰਹਾਰ ਹੈ, ਆਪਰੇਸ਼ਨ ਸਮਾਧਾਨ ਹੈ। ਉਸ ਤੋਂ ਇਲਾਵਾ ਇਹਨਾਂ ਨੇ ਪਿਛਲੇ ਜੇ ਦੋ ਸਾਲ ਪਹਿਲਾਂ ਇੱਕ ਮੀਟਿੰਗ ਕੀਤੀ ਆ ਸੂਰਜਕੁੰਡ ਸਕੀਮ ਦੇ ਤਹਿਤ, ਜਿਹਦੇ ਅਮਿਤ ਸ਼ਾਹ ਨੇ ਉਹਨੂੰ ਹੈੱਡ ਕੀਤਾ। ਪੂਰੇ ਸਟੇਟ ਦੇ ਤੇ ਪੂਰੇ ਦੇਸ਼ ਦੇ ਜਿਹੜੇ ਆਲਾ ਅਧਿਕਾਰੀ ਨੇ, ਆਈਏਐਸ ਆਫੀਸਰ ਨੇ, ਆਈਪੀਐਸ ਆਫੀਸਰ ਨੇ, ਉਹਨਾਂ ਦੀ ਮੀਟਿੰਗ ਕਰਕੇ ਇਹ ਕਿਹਾ ਕਿ ਇਹ ਜਿਹੜੀ ਵਿਰੋਧ ਦੀਆਂ ਆਵਾਜ਼ ਚੱਕਣ ਵਾਲੇ ਲੋਕ ਨੇ, ਵੀ ਇਕੱਲਾ ਇਹ ਨਹੀਂ, ਆਮ ਤੌਰ ਤੇ ਕਿਹਾ ਜਾਂਦਾ ਕਿ ਸਿਰਫ ਮਾਓਵਾਦ ਨੂੰ ਖਤਮ ਕਰਨ ਦੀ ਗੱਲ ਕਰ ਰਹੇ ਨੇ, ਉਹਦੇ ਨਾਲ ਨਾਲ ਜਿਹੜਾ ਥੋੜ੍ਹੀ ਬਹੁਤੀ ਵੀ ਆਵਾਜ਼ ਚੱਕ ਰਿਹਾ ਜਾਂ ਕੋਈ ਲਿਬਰਲ ਆ, ਕੋਈ ਪ੍ਰੋਗਰੈਸਿਵ ਹੈ, ਜਿਹੜਾ ਕਿਸੇ ਆਈਡੀਆ ਨਾਲ ਵੈਸੇ ਜੁੜਿਆ ਵੀ ਨਹੀਂ, ਉਹਨੂੰ ਲੱਗਦਾ ਕਿ ਯਾਰ ਧੱਕਾ ਹੋ ਰਿਹਾ, ਬੋਲਣਾ ਚਾਹੀਦਾ, ਤਾਂ ਉਹਦੀ ਆਵਾਜ਼ ਨੂੰ ਵੀ ਕੁਚਲਣ ਦੀ ਤਿਆਰੀ ਹੈ। ਹੁਣ ਉਹ ਦੇਖੋ ਉਸੇ ਟ੍ਰੈਂਡ ਦੇ ਲੜੇ ਦੇ ਵਿੱਚ ਸੂਰਜਕੁੰਡ ਸਕੀਮ ਹੈ, ਨਾਲ ਹੁਣ ਜਿਹੜੇ ਕ੍ਰਿਮੀਨਲ ਲਾਜ਼ ਚੇਂਜ ਕੀਤੇ ਨੇ ਇਹਨਾਂ ਨੇ, ਉਹਦੇ ਵਿੱਚ ਜਿਹੜੇ ਹੁਣ ਤਿੰਨ ਨਵੇਂ ਕ- ਕਾਨੂੰਨ ਆਏ ਨੇ, ਲਾਅ ਆਏ ਨੇ, ਉਹਦੇ ਵਿੱਚ ਵੀ ਇਹੀ ਹੈ ਕਿ ਮਤਲਬ ਐਫ ਆਈ ਆਰਸ ਕੀਤੀ ਜਾਣਗੀਆਂ, ਪੁਲਿਸ ਨੂੰ ਜ਼ਿਆਦਾ ਪਾਵਰ ਦਿੱਤੀਆਂ ਨੇ। ਮਤਲਬ ਬੇਸਿਕਲੀ ਇੰਡੀਆ ਨੂੰ ਇਹਨਾਂ ਨੇ ਪੁਲਿਸ ਸਟੇਟ ਵੱਲ ਧੱਕਣ ਦਾ ਕੰਮ ਕਰ ਰਿਹਾ, ਤਾਨਾਸ਼ਾਹੀ ਵੱਲ ਵੱਧ ਰਿਹਾ।
ਤਾਨਾਸ਼ਾਹੀ ਵੱਲ ਨੂੰ ਗੱਲ ਜਾ।
ਤੇ ਨਾਲ ਦੀ ਨਾਲ ਤੁਸੀਂ ਦੇਖੋ ਸਾਰੀਆਂ ਮਸ਼ੀਨਾਂ ਕੋਆਰਡੀਨੇਸ਼ਨ 'ਚ ਕੰਮ ਕਰ ਰਹੀਆਂ ਨੇ। ਇੰਡੀਆ ਦੀ ਸਟੇਟ ਮਸ਼ੀਨਰੀ ਪੂਰੀ, ਪੁਲਿਸ, ਸੈਂਟਰਲ ਏਜੰਸੀਜ਼, ਅਦਾਲਤਾਂ ਲਗਾਤਾਰ, ਬਹੁਤ ਸਾਰੇ ਜਿਹੜੇ ਰਾਈਟ ਐਕਟਿਵਿਸਟ ਨੇ ਉਹ ਜੇਲ੍ਹਾਂ 'ਚ ਪਏ ਨੇ, ਚਾਰ ਚਾਰ ਸਾਲਾਂ ਤੋਂ ਲਗਾਤਾਰ ਜੇਲ੍ਹਾਂ 'ਚ ਨੇ।
ਜੇਕਰ ਸਟੇਟ ਕੋਆਰਡੀਨੇਟਡ ਅਟੈਕ ਕਰ ਰਹੀ ਹੈ, ਹੁਣ ਜਥੇਬੰਦੀਆਂ ਵੀ ਕੋਆਰਡੀਨੇਟ ਕਰਨਗੀਆਂ ਇਹਦਾ ਡਿਫੈਂਸ ਲਈ।
ਮਤਲਬ ਕਰਨਾ ਹੀ ਚਾਹੀਦਾ, ਕਿਉਂਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਯਾਰ ਦੇਸ਼ ਨੂੰ ਬਿਹਤਰ ਦੇਸ਼ ਬਣਾਇਆ ਜਾਵੇ, ਲੋਕਾਂ ਦੀ ਆਵਾਜ਼ ਸੁਣੀ ਜਾਵੇ, ਮਜ਼ਦੂਰਾਂ ਨੂੰ ਉਹਨਾਂ ਦੀ ਮਤਲਬ ਬੇਸਿਕ ਹੱਕ ਵੀ ਨਹੀਂ ਮਿਲ ਰਹੇ। ਪਿਛਲੇ ਟਾਈਮ ਦੇ ਵਿੱਚ ਇਹਨਾਂ ਨੇ ਤਿੰਨ ਵਰਕਰਸ ਕਾਨੂੰਨ ਵੀ ਲੈ ਕੇ ਆਏ ਨੇ, ਉਹਦੇ ਵਿੱਚ ਸਾਰੇ ਵਰਕਰਸ ਜਿਹੜੇ ਰਾਈਟਸ ਨੇ ਉਹ ਖੋਲ੍ਹੇ, ਤਾਂ ਕਿਸਾਨਾਂ ਤੋਂ ਖੋਲ੍ਹੇ। ਐਜੂਕੇਸ਼ਨ ਲਗਾਤਾਰ ਪ੍ਰਾਈਵੇਟ ਹੋ ਰਹੀ ਹੈ, ਹੈਲਥ ਪ੍ਰਾਈਵੇਟ ਹੋ ਰਹੀ ਹੈ, ਸਰਕਾਰੀ ਅਦਾਰੇ ਵੇਚੇ ਜਾ ਰਹੇ ਨੇ ਅਡਾਨੀਆਂ ਅੰਬਾਨੀਆਂ ਨੂੰ। ਤਾਂ ਪੂਰੇ ਦੇਸ਼ ਨੂੰ ਕਿੱਥੇ ਕਿਹੜੀ ਕਿਸ ਦਿਸ਼ਾ ਵੱਲ ਧੱਕਿਆ ਜਾ ਰਿਹਾ। ਤਾਂ ਉਹ ਅਗਰ ਅਸੀਂ ਇਕੱਠੇ ਨਹੀਂ ਹੋਵਾਂਗੇ ਤਾਂ ਅੱਜ ਐਡਵੋਕੇਟ ਮਨਦੀਪ, ਐਡਵੋਕੇਟ ਅਜੇ ਤੇ ਉੱਪਰ ਅਟੈਕ ਹੈ, ਜਾਂ ਹੋਰ ਜਿੱਥੇ ਜਿੱਥੇ ਵੀ ਹਮਲੇ ਹੋਏ ਨੇ ਉਹਨਾਂ ਦੇ ਉੱਪਰ ਅਟੈਕ ਹੋਇਆ, ਰੇਡ ਹੋਈ ਆ, ਤਾਂ ਸਾਡੀ ਵਾਰੀ ਵੀ ਆਣੀ ਆ, ਸਾਰਿਆਂ ਦੀ, ਜਰਨਲਿਸਟਾਂ ਦੀ ਵੀ ਆਣੀ ਹੈ। ਬਹੁਤ ਸਾਰੇ ਜਰਨਲਿਸਟ ਕਪਨ ਸਦੀਕੀ ਵਰਗੇ, ਸਿਰਫ ਮੁੱਦਾ ਚੱਕਣ ਦੀ ਗੱਲ ਹੈ ਤੇ ਉਹ ਮੁੱਦਾ ਚੱਕ ਰਹੇ ਨੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਐਨ ਆਈ ਏ, ਮਤਲਬ ਬਹੁਤ ਸਾਰੀਆਂ ਡਰਾਕੋਨੀਅਨ ਯੂ ਏ ਪੀ ਏ ਲਗਾ ਕੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਕੁਚਲਣ ਦੀ ਗੱਲ ਕੀਤੀ ਜਾਂਦੀ ਹੈ। ਬਟ ਲੋਕ ਲੜ ਰਹੇ ਨੇ, ਲੋਕ ਲੜਨਗੇ ਬੁਲੰਦ ਤਰੀਕੇ ਦੇ ਨਾਲ, ਮਤਲਬ ਆਪਣਾ ਜਿਹੜਾ ਹੱਕ ਨੇ ਉਹ ਵਾਪਸ ਲੈ ਕੇ ਰਹਿਣਗੇ।
ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਹੈ ਨੌਜਵਾਨ ਆਗੂਆਂ ਦੇ ਨਾਲ, ਜਿਹੜੀ ਕਿ NIA ਨੇ ਕੱਲ ਪੰਜਾਬ ਦੇ ਵਿੱਚ ਰੇਡਸ ਕੀਤੀਆਂ ਨੇ ਕਿਸਾਨ ਆਗੂਆਂ ਉੱਪਰ, ਵਕੀਲਾਂ ਉੱਪਰ। ਤਾਂ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਇਹ ਸਾਰੇ ਵਰਤਾਰੇ ਬਾਰੇ? ਜ਼ਰੂਰ ਆਪਣੀ ਰਾਏ ਸੁਝਾਅ ਦਿਓ ਜੇ। ਦੇਖਦੇ ਰਹੋ ਦੁਨੀਆ।